ਵਿਧਾਇਕਾ ਅਨਮੋਲ ਗਗਨ ਮਾਨ ਦੇ ਅਸਤੀਫੇ ਤੋਂ ਬਾਅਦ ਸਿਆਸੀ ਚਰਚਾਵਾਂ ਤੇਜ਼ ਹੋ ਚੁੱਕੀਆਂ। ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਦਾ ਪਹਿਲਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦੇ ਵੱਲੋਂ ਕਿਹਾ ਕਿ ਅਨਮੋਲ ਗਗਨ ਮਾਨ ਮੇਰੀ ਭੈਣਾਂ ਵਰਗੀ ਆ, ਅਸੀਂ ਬੈਠ ਕੇ ਗੱਲਬਾਤ ਕਰਾਂਗੇ। ਤਾਂ ਆਖਰ ਅਨਮੋਲ ਗਗਨ ਮਾਨ ਦੇ ਵੱਲੋਂ ਸਪੀਕਰ ਸਾਹਿਬ ਨੂੰ ਅਸਤੀਫਾ ਸੌਂਪ ਦਿੱਤਾ ਗਿਆ। ਉਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਦਿਲ ਉਹ ਭਾਰੀ ਹੈ, ਉਦਾਸ ਹੈ, ਪਰ ਮੈਂ ਆਪਣਾ ਐਮਐਲਏ ਦੇ ਅਹੁਦੇ ਤੋਂ ਅਸਤੀਫਾ ਦੇ ਰਹੀ ਹਾਂ। ਤਾਂ ਜਿਸ ਨੂੰ ਲੈ ਕੇ ਵਿਰੋਧੀਆਂ ਨੂੰ ਵੀ ਸਵਾਲ ਮਿਲ ਚੁੱਕੇ ਨੇ, ਵਿਰੋਧੀ ਆ ਆਮ ਆਦਮੀ ਪਾਰਟੀ ਦੇ ਉੱਤੇ ਸਵਾਲ ਖੜੇ ਕਰ ਰਹੇ ਨੇ। ਤਾਂ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਦੇ ਵੱਲੋਂ ਹੋਰ ਕੀ ਕੁਝ ਕਿਹਾ ਵਿਰੋਧੀਆਂ ਦੇ ਸਵਾਲਾਂ ਦੇ ਜਵਾਬ ਦਿੰਦੇ ਹੋਏ, ਪੂਰੀ ਗੱਲਬਾਤ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣੋ।
ਦਾ ਤੁਹਾਡਾ ਟੂਰ ਹੈ, ਕਿਸ ਤਰ੍ਹਾਂ ਦੇ ਜਿਹੜੇ ਆਹ ਵਿਕਾਸ ਕਾਰਜਾਂ ਦੇ ਤੁਸੀਂ ਨੀਂਹ ਪੱਥਰ ਰੱਖੇ ਨੇ, ਪੂਰੀ ਡਿਟੇਲਸ ਅੱਜ ਦੇ।
ਦੇਖੋ, ਪਿਛਲੇ ਸਾਢੇ ਤਿੰਨ ਸਾਲਾਂ ਤੋਂ ਪੰਜਾਬ ਦੇ ਵਿੱਚ ਜੋ ਲੋਕਾਂ ਨੇ ਡਿਊਟੀ ਲਾਈ ਸੀ, ਸਮੁੱਚੇ ਪੰਜਾਬ ਦੇ ਵਿੱਚ ਹੀ ਵਿਕਾਸ ਦੇ ਕੰਮ ਚੱਲ ਰਹੇ ਨੇ ਤੇ ਮੇਰੇ ਹਲਕੇ ਸੁਨਾਮ ਨੇ ਤਾਂ ਮੈਨੂੰ ਬਹੁਤ ਵੱਡਾ ਮਾਣ ਬਖਸ਼ਿਆ ਸੀਗਾ। ਸੋ ਉਸੇ ਮਾਣ ਦਾ ਮੁੱਲ ਹੈ ਜਿਹੜਾ ਉਹ ਮੋੜਨ ਦੀਆਂ ਕੋਸ਼ਿਸ਼ਾਂ ਜਾਰੀ ਨੇ। ਅੱਜ ਹੀ ਸਤਾਰਾਂ ਪਿੰਡਾਂ ਦੇ ਛੱਤੀ ਕੰਮਾਂ ਦਾ ਤਿੰਨ ਕਰੋੜ ਅਠਾਹਠ ਲੱਖ ਰੁਪਏ ਦੇ ਕੰਮ ਨੇ ਜਿਹੜੇ ਉਹ ਉਹਨਾਂ ਦੀ ਸ਼ੁਰੂਆਤ ਹੈ ਜਿਹੜੀ ਉਹ ਕੀਤੀ ਗਈ ਹੈ, ਜਿਹਦੇ ਵਿੱਚ ਛੇ ਟੋਭਿਆਂ ਦਾ ਨਵੀਨੀਕਰਨ ਹੈ, health and family wellness centre ਹੈ ਜਿਹੜਾ ਉਹ ਅਨਮੋਲ ਦੇ ਵਿੱਚ ਸ਼ੁਰੂ ਕੀਤਾ ਜਾ ਰਿਹਾ। ਕਿਤੇ ਪਾਣੀ ਦੀ ਟੈਂਕੀ ਦੀ ਜ਼ਰੂਰਤ ਹੈ, ਕਿਤੇ ਕੋਈ ਧਰਮਸ਼ਾਲਾ ਦੀ ਜ਼ਰੂਰਤ ਹੈ। ਜਿੱਥੇ ਜਿੱਥੇ ਜਿਵੇਂ ਜਿਵੇਂ ਲੋਕਾਂ ਦੀ ਡਿਮਾਂਡ ਆਈ ਜਾਂਦੀ ਹੈ, ਮੰਗ ਆਈ ਜਾਂਦੀ ਹੈ, ਜ਼ਰੂਰਤ ਮੁਤਾਬਕ ਉਹਦੇ ਮੁਤਾਬਕ ਫੰਡਸ ਨੇ ਜਿਹੜੇ ਉਹ ਲੋਕਾਂ ਨੂੰ ਦੇ ਰਹੇ ਹਾਂ ਤੇ ਕੰਮ ਨੇ ਜਿਹੜੇ ਉਹ ਪੂਰੇ ਹੋਣਗੇ।
ਜਿੱਥੇ ਵੀ ਤੁਸੀਂ ਆਹ ਫਾਊਂਡੇਸ਼ਨ ਸਟੋਨ ਰੱਖ ਕੇ ਆਉਂਦੇ ਹੋ, ਉੱਥੇ ਤੁਸੀਂ ਜਿਹੜਾ ਠੇਕੇਦਾਰ ਉਹਦੇ ਨਾਲ ਲਾਜ਼ਮੀ ਗੱਲ ਕਰਦੇ ਹੋ, ਉਹਨਾਂ ਕੀ ਗੱਲ ਕਰਦੇ ਹੋ, ਕੀ ਆਦੇਸ਼ ਹੈ ਜਿਹੜਾ ਤੁਹਾਡੇ ਵੱਲੋਂ ਦਿੱਤਾ ਹੈ?
ਆਦੇਸ਼ ਸੰਦੇਸ਼ ਇੱਕੋ ਹੀ ਹੈ, ਪਹਿਲੇ ਦਿਨ ਤੋਂ ਇੱਕੋ ਹੀ ਹੈ ਕਿ ਨਾ ਕਿਸੇ ਨੂੰ ਇੱਕ ਰੁਪਈਆ ਮੈਂ ਖਾਣ ਦੇਣਾ ਤੇ ਨਾ ਮੈਂ ਖਰਾਬ ਕਰਨ ਦੇਣਾ। ਲੋਕਾਂ ਦਾ ਪੈਸਾ ਹੈ, ਲੋਕਾਂ ਦੇ ਵਿੱਚ ਰੁਪਏ ਦਾ ਸਵਾਇਆ ਕਰਕੇ ਲੱਗਣਾ ਚਾਹੀਦਾ ਤੇ ਫਿਰ ਫੰਡਸ ਦੀ ਦਿੱਕਤ ਕੋਈ ਨਹੀਂ, ਚੰਗੇ ਇਮਾਨਦਾਰੀ ਵਾਲੇ ਕੰਮਾਂ ਦੇ ਵਿੱਚ ਬਰਕਤ ਪੈਣੀ ਹੀ ਪੈਣੀ। ਸੋ ਆਹੀ ਬੇਨਤੀ ਮੇਰੀ ਸਾਰੇ ਠੇਕੇਦਾਰਾਂ ਨੂੰ ਹੁੰਦੀ ਹੈ ਕਿ ਭਾਈ ਪੂਰੀ ਇਮਾਨਦਾਰੀ ਦੇ ਨਾਲ ਕੰਮ ਕਰੋ। ਜਿਹੜਾ ਤੁਹਾਡਾ ਰੱਬ ਲੱਗਦਾ ਹੱਕ ਮੁਤਾਬਕ ਜਿਹੜਾ ਤੁਹਾਡਾ ਦੋ ਪਰਸੈਂਟ, ਪੰਜ ਪਰਸੈਂਟ, ਸੱਤ ਪਰਸੈਂਟ, ਦਸ ਪਰਸੈਂਟ ਜਿਹੋ ਜਿਹਾ ਤੁਹਾਡਾ ਬਿਜ਼ਨਸ ਦਾ ਮਾਰਜਨ ਹੁੰਦਾ ਉਹ ਜ਼ਰੂਰ ਰੱਖੋ, ਕਮਾਓ, ਆਪਦਾ ਪਰਿਵਾਰ ਵਧੀਆ ਤਰੀਕੇ ਨਾਲ ਪਾਲੋ। ਪਰ ਜੇ ਕੋਈ ਕਹੇ ਵੀ ਅਸੀਂ ਥੁੱਕ ਨਾਲ ਬੜੇ ਪਕਾ ਦਾਂਗੇ, ਉਹ ਤਾਂ ਨਹੀਂ ਮੈਂ ਚੱਲਣ ਦੇਣਾ ਹੈਗਾ। ਉਹ ਤਾਂ ਬਿਲਕੁਲ ਕਲੀਅਰ ਡਾਇਰੈਕਸ਼ਨ ਨੇ। ਤੇ ਨਾਲ ਹੀ ਪਿੰਡ ਵਾਲਿਆਂ ਨੂੰ ਬੇਨਤੀ ਕਰੀ, ਭਾਈ ਤੁਹਾਡਾ ਪੈਸਾ ਤੁਸੀਂ ਕੋਲੇ ਖੜ੍ਹ ਕੇ ਲਵਾਓ ਤੇ ਤਾਂ ਕਿ ਕਿਸੇ ਤਰੀਕੇ ਦੀ ਕੋਈ ਦਿੱਕਤ ਨਾ ਆਵੇ।
Being a supervisor, being a party ਪ੍ਰਧਾਨ ਹੋਣ ਦੇ ਨਾਤੇ ਅਨਮੋਲ ਗਗਨ ਮਾਨ ਨੇ ਰਿਜ਼ਾਈਨ ਕਰਿਆ, ਕੀ ਪ੍ਰਤੀਕਿਰਿਆ ਦੇਣੀ ਚਾਹੋਗੇ?
ਨਹੀਂ, ਮੈਂ ਸਵੇਰ ਦਾ ਜਿਵੇਂ ਤੁਹਾਨੂੰ ਦੱਸਿਆ ਨਹੀਂ, ਮੈਂ ਸਵੇਰ ਦਾ ਪਿੰਡਾਂ 'ਚ ਸੀ, ਮੇਰੀ ਉਹਨਾਂ ਨਾਲ ਹਜੇ ਗੱਲ ਨਹੀਂ ਹੋ ਸਕੀ ਹੈਗੀ। ਮੇਰੀ ਸਪੀਕਰ ਨਾਲ ਸਾਹਿਬ ਨਾਲ ਵੀ ਗੱਲ ਨਹੀਂ, ਉਹ ਵੀ ਆਪਦੇ ਫੰਕਸ਼ਨਾਂ ਦੇ ਵਿੱਚ ਬਿਜ਼ੀ ਸੀਗੇ। ਜਿਵੇਂ ਕੋਈ ਗੱਲਬਾਤ ਹੋ ਜਾਂਦੀ ਹੈ, ਉਹ ਵੀ ਕਰਕੇ ਦੱਸਾਂਗੇ ਤੁਹਾਨੂੰ।
ਅਮਨ ਜੀ, ਉਹਨਾਂ ਨੇ ਜਿਹੜਾ ਫੇਸਬੁੱਕ ਤੇ ਜਿਵੇਂ ਉਹਨਾਂ ਨੇ ਪਾਇਆ ਹੈਗਾ ਕਿ ਦਿਲ ਬਹੁਤ ਭਾਰਾ ਹੈਗਾ, ਬਹੁਤ ਦੁਖੀ ਉਹਨਾਂ ਨੇ ਉਹ ਕਰਿਆ ਹੈਗਾ, ਤੇ ਇਸ ਤੋਂ ਪਹਿਲਾਂ ਉਹਨਾਂ ਦੀ ਜਿਹੜੀ ਪੋਸਟ ਹੈ ਅਰਵਿੰਦ ਕੇਜਰੀਵਾਲ ਨੂੰ ਵੀ ਉਹ ਮਿਲ ਕੇ ਆਏ ਨੇ, ਕੀ ਲੱਗਦਾ ਕਿ ਕੋਈ ਇਸ ਤਰ੍ਹਾਂ ਦਾ ਕੋਈ ਤਾਂ ਨਹੀਂ ਹੈਗਾ?
ਨਹੀਂ, ਜਿਵੇਂ ਮੈਂ ਭਾਈ ਸਾਹਿਬ ਤੁਹਾਨੂੰ ਕਿਹਾ ਨਾ, ਮੇਰੀ ਉਹਨਾਂ ਨਾਲ ਗੱਲ ਹੀ ਨਹੀਂ ਹੋਈ ਹੈਗੀ।
ਹੂੰ
ਜਦੋਂ ਤੱਕ ਗੱਲ ਹੀ ਨਹੀਂ ਹੁੰਦੀ ਹੈਗੀ, ਉਦੋਂ ਤੱਕ ਮੈਂ ਤੁਹਾਨੂੰ ਕੀ ਦੱਸਾਂ।
ਹੂੰ
ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹੀ ਪਾਰਟੀ ਦੇ ਵਿੱਚ ਅਸੀਂ ਸਾਰੇ ਇੱਕ ਤਰੀਕੇ ਨਾਲ ਇੱਕ ਟੀਮ ਵਜੋਂ, ਇੱਕ ਭੈਣਾਂ ਭਰਾਵਾਂ ਵਜੋਂ ਅਸੀਂ ਸਾਰੇ ਵਿਚਰਦੇ ਹਾਂ।
ਹੂੰ
ਇਹੋ ਜਿਹੀ ਕੋਈ ਗੱਲ ਮੈਨੂੰ ਨਹੀਂ ਲੱਗਦੀ ਹੈਗੀ ਕਿ ਕਿਸੇ ਵੀ ਵਿਅਕਤੀ ਨੇ ਕੋਈ ਪਾਰਟੀ ਦੇ ਵਿੱਚ ਫੀਲ ਕੀਤੀ ਹੋਊਗੀ ਜਾਂ ਕਰਦਾ ਹੋਊਗਾ। ਪਰ ਫਿਰ ਵੀ ਜੇ ਕੋਈ ਉਹਨਾਂ ਨੇ ਇਹੋ ਜਿਹੀ ਗੱਲ ਲਿਖੀ ਹੈ ਤੇ ਬੈਠਾਂਗੇ, ਅਸੀਂ ਕੁਲੀਗ ਹਾਂ, ਮੇਰੀ ਛੋਟੀ ਭੈਣਾਂ ਵਰਗੂ ਹੈ, ਪਰ ਬੈਠਾਂਗੇ ਤੇ ਜੇ ਕੋਈ ਇਹੋ ਜਿਹੀ ਗੱਲਬਾਤ ਹੋਈ ਤਾਂ ਜ਼ਰੂਰ ਉਹਨੂੰ ਦਰੁਸਤ ਕੀਤਾ ਜਾਊਗਾ।
ਕੀ ਲੱਗਦਾ ਕਿ ਅਸਤੀਫਾ ਉਹਨਾਂ ਦਾ ਜਿਹੜਾ ਮਨਜ਼ੂਰ ਕੀਤਾ ਜਾਊਗਾ ਹਲੇ ਉਹਦੇ ਤੇ?
ਨਹੀਂ, ਇਹ ਤਾਂ ਤੁਸੀਂ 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 ਬਹੁਤ ਜਲਦੀ ਸਵਾਲ ਪੁੱਛ ਰਹੇ ਹੋ।
ਹਾਂ ਹਾਂ
ਜੇ ਮੈਂ ਕਹਿ ਰਿਹਾ ਮੇਰੀ ਉਹਨਾਂ ਨਾਲ ਗੱਲ ਹੀ ਨਹੀਂ ਕੋਈ ਹੋਈ ਹੈਗੀ, ਨਾ ਉਹਨਾਂ ਨਾਲ ਹੋਈ ਹੈ, ਨਾ ਪਾਰਟੀ ਦੇ ਵਿੱਚ ਕਿਸੇ ਨਾਲ ਹੋਈ ਹੈ, ਨਾ ਹੀ ਸਪੀਕਰ ਸਾਹਿਬ ਨਾਲ ਹੋਈ ਹੈ।
ਹਾਂ
ਸਵੇਰ ਦੇ ਆਪਦੇ ਹਲਕੇ ਦੇ ਵਿੱਚ ਹੀ ਫਿਰਦੇ ਹਾਂ। ਹੁਣ ਅੱਜ ਜਾਂ ਕੱਲ੍ਹ ਜਦੋਂ ਵੀ ਉਹਨਾਂ ਨਾਲ ਮੁਲਾਕਾਤ ਹੁੰਦੀ ਹੈ ਤੇ ਫਿਰ ਪਤਾ ਲੱਗੇਗਾ ਕੀ ਕਾਰਨ ਹੈ।
ਸੁਖਬੀਰ ਸਿੰਘ ਬਾਦਲ ਨੇ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਕਿਹਾ ਕਿ ਜਦੋਂ ਬੇਅਦਬੀ ਹੋਈ ਸੀ ਸਾਡੇ ਸਮੇਂ ਦੇ ਵਿੱਚ ਤਾਂ ਜਿਹੜਾ ਕੇਸ ਸੀਗਾ ਵਿਰੋਧੀ ਪਾਰਟੀਆਂ ਦੇ ਵੱਲੋਂ ਜ਼ੋਰ ਪਾ ਕੇ ਸੀਬੀਆਈ ਨੂੰ ਦੇ ਦਿੱਤਾ ਗਿਆ ਸੀਗਾ, ਤਾਂ ਉਹ ਉਹਨਾਂ ਨੇ ਸਵਾਲ ਕੀਤਾ ਕਿ ਸਾਡੇ ਕੋਲੇ ਤਾਂ ਕੇਸ ਹੀ ਨਹੀਂ ਰਿਹਾ ਸੀਗਾ, ਤੇ ਚਰਚਾ ਜਿਹੜੀ ਵਿਧਾਨ ਸਭਾ 'ਚ ਉਹ ਸਾਰੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਬੇਅਦਬੀ ਵਾਲੇ ਮਸਲੇ ਸੀ ਉਹਦੇ ਤੇ ਹੁੰਦੀ ਰਹੀ।
ਨਹੀਂ, ਇਹੀ ਤਾਂ ਗੱਲ ਹੈ ਨਾ ਵੀ ਜਦੋਂ ਉਹਨਾਂ ਦੀ ਸਰਕਾਰ ਵੇਲੇ ਤਕਰੀਬਨ ਡੇਢ ਸਾਲ ਜਦੋਂ ਨਾ ਬਰਗਾੜੀ ਬੇਅਦਬੀ ਦੇ ਮਸਲੇ ਦੇ ਵਿੱਚ, ਨਾ ਬਹਿਬਲ ਕਲਾਂ ਔਰ ਕੋਟਕਪੂਰੇ ਗੋਲੀਬਾਰੀ ਦੇ ਔਰ ਜੋ ਉੱਥੇ ਲਾਠੀਚਾਰਜ ਹੋਇਆ ਸੀਗਾ, ਨਾ ਉਹਦੇ ਉੱਪਰ ਜਦੋਂ ਕੋਈ ਇਨਸਾਫ ਹੀ ਨਹੀਂ ਹੋਇਆ ਹੈਗਾ ਤੇ ਸੀਬੀਆਈ ਨੂੰ ਭੇਜ ਦਿੱਤਾ ਗਿਆ। ਸੀਬੀਆਈ ਦੇ ਵਿੱਚ ਵੀ ਜਦੋਂ ਇੱਕ ਵਾਰੀ ਉੱਥੇ ਚਲਾ ਜਾਂਦਾ, ਫਿਰ ਮੁੜ ਕੇ ਉਹ ਗਿੱਲਾ ਪੀਹਣਾ ਇਹੋ ਜਿਹਾ ਪੈਂਦਾ ਕਿ ਮੁੜ ਕੇ ਛੇਤੀ ਛੇਤੀ ਹੱਲ ਹੀ ਨਹੀਂ ਹੁੰਦਾ ਹੈਗਾ। ਸੋ ਹੁਣ ਇਹਦੇ ਬਾਰੇ ਸੰਜੀਦਗੀ ਨਾਲ ਸਾਢੇ ਤਿੰਨ ਸਾਲਾਂ ਦੇ ਵਿੱਚ ਪੰਜਾਬ ਸਰਕਾਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਕੰਮ ਕਰ ਰਹੀ ਹੈ। ਜੋ ਇੱਕ ਐਸ I T ਬਣੀ ਸੀਗੀ ਐਲ ਕੇ ਯਾਦਵ ਦੀ, ਉਹਨੇ ਆਪਦੇ ਚਲਾਨ ਨੇ ਜਿਹੜੇ ਉਹ ਪੇਸ਼ ਕਰ ਦਿੱਤੇ ਨੇ ਕੋਰਟ ਦੇ ਵਿੱਚ, ਤੇ ਮੈਂ ਉਮੀਦ ਰੱਖਦਾ ਕਿ ਬੜੀ ਜਲਦੀ ਹੀ ਜੋ ਲੱਖਾਂ ਕਰੋੜਾਂ ਲੋਕਾਂ ਦੀਆਂ ਭਾਵਨਾਵਾਂ ਨੂੰ, ਉਹਨਾਂ ਦੇ ਦਿਲਾਂ ਨੂੰ ਸੱਟ ਮਾਰੀ ਗਈ ਸੀਗੀ, ਉਹਦਾ ਇਨਸਾਫ ਹੈ ਜਿਹੜਾ ਬੜੀ ਜਲਦੀ ਹੀ ਹੋਊਗਾ।
ਬਿਕਰਮਜੀਤ ਸਿੰਘ ਮਜੀਠੀਆ ਨੂੰ ਨੌ ਦਿਨਾਂ ਦੀ ਨਿਆਂਇਕ ਹਿਰਾਸਤ 'ਤੇ ਅੱਜ ਭੇਜਿਆ ਗਿਆ ਹੈਗਾ, ਉਹਨੂੰ ਕਿਵੇਂ ਦੇਖਦੇ ਹੋ?
ਉਹ ਕਾਨੂੰਨੀ ਪ੍ਰਕਿਰਿਆ ਚੱਲ ਰਹੀ ਹੈ ਜੀ। ਇੱਕ ਗੱਲ ਅਸ਼ੋਰ ਕਰ ਦਿੰਦੇ ਆ ਕਿ ਜਿਹਨੇ ਕਿਸੇ ਨੇ ਪੰਜਾਬ ਦੇ ਵਿੱਚ ਲੁੱਟ ਖਸੁੱਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਗਲਤ ਤਰੀਕੇ ਨਾਲ ਪ੍ਰਾਪਰਟੀਆਂ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹਨੇ ਕਿਸੇ ਨੇ ਘਰ ਘਰ ਨਸ਼ੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹਨੇ ਕਿਸੇ ਨੇ ਪੰਜਾਬ ਦਾ, ਪੰਜਾਬੀਆਂ ਦਾ ਤੇ ਪੰਜਾਬੀਅਤ ਦਾ ਨੁਕਸਾਨ ਕੀਤਾ, ਉਹ ਬਖਸ਼ਿਆ ਨਹੀਂ ਜਾਊ।
ਸੁਣਿਆ ਅਮਨ ਅਰੋੜਾ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਬੈਠ ਕੇ ਗੱਲਬਾਤ ਕਰਾਂਗੇ, ਕਿਉਂਕਿ ਪਾਰਟੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਕਹਿੰਦੇ ਸਭ ਕੁਝ ਸਹੀ ਚੱਲ ਰਿਹਾ, ਪਾਰਟੀ ਦੇ ਵਿੱਚ ਅਜਿਹਾ ਕੁਝ ਨਹੀਂ ਆ, ਤਾਂ ਇਹਨਾਂ ਦਾ ਉਹਨਾਂ ਦਾ ਨਿੱਜੀ ਫੈਸਲਾ ਹੋ ਸਕਦਾ। ਕਾਰਨ ਕੀ ਆ? ਕਾਰਨ ਬਹੁਤ ਸਾਰੇ ਹੋ ਸਕਦੇ ਨੇ, ਤਾਂ ਕਾਰਨਾਂ ਦਾ ਹਾਲੇ ਪਤਾ ਨਹੀਂ ਲੱਗਿਆ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗ ਸਕਦਾ।